ਆ ਖੜਾ ਹਾਈ ਬਚ ਗਏ, ਬਚ ਗਏ। ਆਹ ਟਰੱਕ ਨੂੰ ਟਰੱਕ ਸਾਡੇ ਕੋਲ।
ਜਾਨੀ ਨੁਕਸਾਨ ਨਹੀਂ ਹੋਇਆ। ਜੋ ਗੱਡੀ ਚਾਲਕ ਹੈ।
ਦੇਖ ਰਹੇ ਹੋ।
ਇੱਥੇ ਖੜਨਾ ਆ ਕੇ ਫਿਰ।
ਆ ਰਹੇ ਸੀ, ਆਏ ਤਾਂ ਅਸੀਂ ਬੜੀ ਦੂਰ ਤੋਂ, ਜੰਮੂ ਤੋਂ ਆ ਰਿਹਾ ਸੀ ਮੈਂ।
ਅੱਛਾ, ਜਾਣਾ ਕਿੱਥੇ ਸੀ?
ਜਾਣਾ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ।
ਹਾਂਜੀ।
ਤੇ ਕਿੱਦਾਂ ਹੋ ਗਿਆ ਸਰ ਹਾਦਸਾ?
ਇਧਰੋਂ ਆ ਰਹੇ ਸੀ ਆਪਾਂ ਤੇ ਬੜੀ ਸੋਹਣੀ ਸਾਈਡ ਬਾਬਾ ਜੀ ਨੇ ਦਿੱਤੀ ਹੋਈ ਸੀਗੀ। ਉਹ ਪਤਾ ਨਹੀਂ ਕਿਆ ਇਹਨਾਂ ਦੇ ਹੋਇਆ, ਜਦ ਬਰਾਬਰ ਤੇ ਟੱਕਣ ਬਰਾਬਰ ਹੋਈ ਗੱਡੀ, ਬਿਲਕੁਲ ਇਹਨੀ ਓਪਨ ਕੱਢ ਦਿੱਤੀ। ਤੋ ਮੇਰੀ ਗੱਡੀ ਨਿਕਲ ਗਈ ਸੀ ਜੀ ਪਿਛਲੇ ਪਾਸੇ, ਤੇ ਪਿਛਲੇ ਪਾਸੇ ਨਾਲ ਲੱਗ ਗਈ ਤੇ ਬਸ ਉਹ ਗੱਡੀ ਅੱਗੇ ਆ ਗਈ ਤੇ ਅੱਗੇ ਨਾਲ ਹੀ ਲੈ ਕੇ ਜਾਂਦੇ ਆਏ ਤੇ ਤੁਸੀਂ ਬਾਕੀ ਅਗਲਾ ਤੁਸੀਂ ਦੇਖ ਸਕਦੇ ਹੋ।
ਤੇ ਸਰ, ਤੁਹਾਡੇ ਨਾਲ ਕੌਣ ਕੌਣ ਸੀ?
ਮੇਰੇ ਨਾਲ ਮੇਰੀ ਵਾਈਫ ਸੀਗੀ ਜੀ, ਦੋਨਾਂ ਦਾ ਬਚਾਅ ਹੈ ਜੀ।
ਹਾਂ, ਵਾਈਫ ਦੇ ਨਾਲ ਹੋਰ ਵੀ ਸੀ ਕੋਈ?
ਨਹੀਂ, ਅਸੀਂ ਹਾਂਜੀ।
ਤੁਸੀਂ ਤੇ ਤੁਹਾਡੀ ਵਾਈਫ ਸੀ?
ਇੱਧਰੋਂ ਰੋਂਗ ਸਾਈਡ ਪਾਸ ਕਰਦੇ ਸੀ ਜੀ ਕਾਰ ਵਾਲੇ।
ਤੁਸੀਂ ਕਿੱਥੋਂ ਆ ਰਹੇ, ਕਿੱਥੇ ਜਾ ਰਹੇ ਸੀਗੇ?
ਅਸੀਂ ਖਾਦ ਫੈਕਟਰੀ ਚੋਂ ਡੇਰਾ ਅਸੀਂ ਜਾ ਰਹੇ ਸੀ ਖਾਦ ਲੈ ਕੇ।
ਇਹ ਭਾਈ ਓਵਰਟੇਕ ਕਰਦੇ ਹੋਏ ਹੋ ਗਿਆ ਜੀ।
ਤੇ ਕਿਸ ਤਰ੍ਹਾਂ ਗੱਡੀ ਓਵਰ ਟਰੱਕ ਨਾਲ ਲੱਗੀ ਹੈ?
ਹਾਂ, ਟਰੱਕ ਨਾਲ ਹੀ। ਟਰੱਕ ਵੀ ਨੰਗਲ ਤੋਂ ਲੋਡ ਹੋ ਕੇ ਆ ਰਿਹਾ ਸੀ ਫੈਕਟਰੀ ਤੋਂ, ਇਹ ਵੀ ਆ ਰਹੀ, ਰੋਂਗ ਸਾਈਡ ਆ ਰਹੀ ਸੀ।
ਤੇ ਕੀ ਕਾਰਨ ਬਣਿਆ?
ਰੋਂਗ ਸਾਈਡ ਓਵਰਟੇਕ ਕਰ ਰਹੀ ਸੀ, ਟਕਰਾ ਗਈ ਟੱਕਰਾਂ।
ਤੇ ਸੱਟਾਂ ਵਗੈਰਾ ਤਾਂ ਲੱਗੀਆਂ ਕਿਸੇ ਨੂੰ?
ਨਹੀਂ, ਸੱਟਾਂ ਤੋਂ ਬਚਾਈ ਹੈ, ਲੇਡੀ ਜੈਂਟ ਸੀ ਦੋਨੇ ਜੋੜੀ ਸੀ।